ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਦਸ ਸਾਲ ਦੀ ਲੜਕੀ ਦਾ ਕਮੀਜ਼ ਬਣਾ ਕੇ ਤਿਆਰ ਕਰਾਂਗੇ ਤੇ ਉਸ ਦੇ ਗਲੇ ਤੇ ਵੀ ਡਿਜ਼ਾਈਨ ਬਣਾਵਾਂਗੇ ਤੇ ਬਾਹਾਂ ਤੇ ਵੀ ਡਿਜ਼ਾਈਨ ਬਣਾਵਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆਹ ਦੇਖੋ ਜੀ, ਇਹ ਡੇਢ ਮੀਟਰ ਫੈਬਰਿਕ ਲਿਆ ਹੋਇਆ ਆਪਾਂ ਤੇ ਇਸ ਨੂੰ ਫੋਲਡ ਕਰਕੇ ਜਿੰਨਾ ਵੀ ਘੇਰਾ ਆਪਣੇ ਕੋਲ ਬਣਦਾ ਆਪਾਂ ਉਨਾ ਹੀ ਰੱਖਣਾ। ਇਹ ਚੌਵੀ ਚੌਵੀ ਇੰਚ ਘੇਰਾ ਹੈ ਤੇ ਆਪਾਂ ਉਨਾ ਹੀ ਤਿਆਰ ਰੱਖਿਆ ਤੇ ਲੰਬਾਈ ਇਸ ਦੀ ਪੱਚੀ ਇੰਚ ਤੇ ਆਪਾਂ ਕਟਿੰਗ ਕਰ ਲਈ। ਪੱਚੀ ਇੰਚ ਤੇ ਕਟਿੰਗ ਕਰਕੇ ਉਸ ਤੋਂ ਉੱਪਰ ਆਪਾਂ ਹੁਣ ਆਪਾਂ ਉੱਪਰ ਵਾਲੀ ਪੇਟੀ ਬਣਾਵਾਂਗੇ। ਨੀਚੇ ਆਪਾਂ ਪੱਚੀ ਇੰਚ ਜਿਹੜਾ ਫੈਬਰਿਕ ਕੱਟਿਆ ਹੋਇਆ ਉਸ ਨੂੰ ਆਪਾਂ ਵਲ ਪਾਵਾਂਗੇ ਆਪਾਂ ਉੱਪਰ ਪੇਟੀ ਦੇ ਨਾਲ ਤੇ ਇਹ ਵਲਾਂ ਵਾਲਾ ਕਮੀਜ਼ ਬਣਾ ਕੇ ਤਿਆਰ ਕਰਾਂਗੇ ਆਪਾਂ ਬੈਲਟ ਲਾ ਕੇ ਉੱਪਰ। ਤੇ ਬਹੁਤ ਹੀ ਸੋਹਣਾ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਸ ਦੀ ਕਟਿੰਗ ਕਰਾਂਗੇ। ਇਸ ਦੀ ਲੰਬਾਈ ਆਪਾਂ ਬੈਲਟ ਦੀ ਰੱਖੀ ਹੋਈ ਹੈ ਸੋਲਾਂ ਇੰਚ ਤੇ ਲੰਬਾਈ ਆਪਾਂ ਪੰਦਰਾਂ ਇੰਚ ਰੱਖੀ ਹੋਈ ਹੈ। ਲੇਡੀਜ਼ ਦੇ ਲਈ ਆਪਾਂ ਪੰਦਰਾਂ ਇੰਚ ਜਿਹੜੀ ਇਸ ਦੀ ਲੰਬਾਈ ਤਿਆਰ ਰੱਖਦੇ ਹਾਂ ਤੇ ਇਹ ਆਪਾਂ ਛੋਟੀ ਲੜਕੀ ਦੀ ਬਣਾ ਰਹੇ ਹਾਂ ਕਮੀਜ਼, ਇਸ ਲਈ ਆਪਾਂ ਪੰਦਰਾਂ ਇੰਚ ਤੇ ਕਟਿੰਗ ਕਰਾਂਗੇ। ਪੰਦਰਾਂ ਇੰਚ ਤੇ ਕਟਿੰਗ ਕਰਕੇ ਇਹ ਆਪਣੇ ਕੋਲ ਤੇਰਾਂ ਇੰਚ ਜਾਂ ਸਾਢੇ ਤੇਰਾਂ ਇੰਚ ਤਿਆਰ ਰਹਿ ਜਾਊਗਾ। ਕਟਿੰਗ ਕਰਨ ਤੋਂ ਬਾਅਦ ਆਪਾਂ ਹੁਣ ਮੋਢੇ ਦੀ ਕਟਿੰਗ ਕਰਾਂਗੇ। ਇੱਥੇ ਆਪਾਂ ਛੇ ਇੰਚ ਤੇ ਨਿਸ਼ਾਨ ਲਗਾ ਕੇ ਕਟਿੰਗ ਕਰ ਲਾਂਗੇ ਤੇ ਇਹ ਸਾਢੇ ਛੇ ਇੰਚ ਤਿਆਰ ਰਹਿ ਜਾਊਗਾ। ਗੁਲਾਈ ਪਾ ਕੇ ਆਪਾਂ ਕਟਿੰਗ ਕਰ ਲਾਂਗੇ ਤੇ ਇਧਰੋਂ ਆਪਾਂ ਤਿੰਨ ਇੰਚ ਰੱਖ ਕੇ ਗਲੇ ਦੇ ਲਈ ਤਿੰਨ ਇੰਚ ਤੇ ਨਿਸ਼ਾਨ ਲਗਾ ਕੇ ਤੇ ਇਸ ਸਾਈਡ ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾ ਕੇ ਗੁਲਾਈ ਪਾ ਕੇ ਕਟਿੰਗ ਕਰ ਲਾਂਗੇ। ਇਹ ਆਪਾਂ ਗਲੇ ਦੀ ਕਟਿੰਗ ਕਰ ਰਹੇ ਹਾਂ, ਢਾਈ ਇੰਚ ਚੌੜੀ ਤੇ ਤਿੰਨ ਇੰਚ ਲੰਬਾਈ ਤੇ ਨਿਸ਼ਾਨ ਲਗਾ ਕੇ ਆਪਾਂ ਕਟਿੰਗ ਕਰ ਲਾਂਗੇ। ਇਹ ਆਪਾਂ ਕਮਰ ਤੇ ਵੀ ਥੋੜ੍ਹੀ ਜਿਹੀ ਟੇਢੀ ਜਿਹੀ ਕਟਿੰਗ ਕਰਾਂਗੇ, ਜਿੱਥੇ ਆਪਾਂ ਇਸ ਨੂੰ ਅਟੈਚ ਕਰਾਂਗੇ ਨੀਚੇ ਵਾਲੇ ਹਿੱਸੇ ਨੂੰ। ਤੇ ਇਹ ਆਪਾਂ ਗਲੇ ਦੀ ਵੀ ਕਟਿੰਗ ਕਰ ਲਾਂਗੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਹੋਇਆ।
ਬਿਲਕੁਲ ਸੌਖੇ ਤਰੀਕੇ ਨਾਲ ਹੀ ਆਪਾਂ ਇਹ ਕਟਿੰਗ ਕਰ ਰਹੇ ਹਾਂ ਤੇ ਇਸ ਦਾ ਨਾਪ ਜਿਹੜਾ ਬਿਲਕੁਲ ਸਹੀ ਆਉਂਦਾ। ਹੁਣ ਆਪਾਂ ਇਹ ਆਪਾਂ ਬਾਂਹ ਦੀ ਵੀ ਕਟਿੰਗ ਕਰਾਂਗੇ। ਇਹ ਢਾਈ ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਆਪਾਂ ਉੱਪਰ ਮੋਢੇ ਦਾ ਤੇ ਇਸ ਇਹ ਆਪਣੇ ਕੋਲ ਹੈ ਗਿਆਰਾਂ ਇੰਚ ਇਸ ਦੀ ਲੰਬਾਈ ਹੈ ਤੇ ਇਹ ਆਪਾਂ ਇਸ ਤਰ੍ਹਾਂ ਕੱਪੜਾ ਫੋਲਡ ਕੀਤਾ ਹੋਇਆ ਹੈ। ਇਸ ਤਰ੍ਹਾਂ ਆਪਾਂ ਬਾਹਾਂ ਜਿਹੜੀਆਂ ਨੇ ਬਾਹਾਂ ਦੀ ਕਟਿੰਗ ਕਰਾਂਗੇ। ਇਹ ਆਪਾਂ ਦੋ ਵਾਰ ਕੱਪੜਾ ਫੋਲਡ ਕਰਕੇ ਇੱਥੇ ਢਾਈ ਇੰਚ ਦਾ ਨਿਸ਼ਾਨ ਲਗਾ ਕੇ ਤੇ ਉੱਪਰ ਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਾਂਗੇ, ਗੁਲਾਈ ਪਾ ਕੇ ਮੋਢੇ ਦੀ ਕਟਿੰਗ ਕਰ ਲਾਂਗੇ। ਤੇ ਇਹ ਨਾਲ ਵਾਲਾ ਫੈਬਰਿਕ ਜਿਹੜਾ ਉਸਨੂੰ ਵੀ ਉਸ ਦੀ ਵੀ ਆਪਾਂ ਕਟਿੰਗ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹ ਬਾਹਾਂ ਦੀ ਕਟਿੰਗ ਕੀਤੀ ਹੈ ਤੇ ਇਸ ਇੱਥੇ ਆਪਾਂ ਸਟਿਚ ਜਦੋਂ ਕਰਾਂਗੇ ਫਿਰ ਆਪਾਂ ਇਸ 'ਤੇ ਡਿਜ਼ਾਈਨ ਬਣਾਵਾਂਗੇ। ਆਹ ਦੇਖੋ ਜੀ, ਇਹ ਆਪਾਂ ਫੈਬਰਿਕ ਲਿਆ ਹੋਇਆ ਦੋ ਇੰਚ ਚੌੜਾ ਤੇ ਇੱਥੇ ਆਪਾਂ ਇਸ 'ਤੇ ਵਲ ਪਾਏ ਹੋਏ ਨੇ, ਇਸ ਤਰ੍ਹਾਂ ਫੋਲਡ ਕਰਕੇ ਵਲ ਪਾਏ ਹੋਏ ਨੇ। ਆਹ ਦੇਖੋ ਜੀ, ਤਿੰਨ ਇੰਚ ਚੌੜਾ ਫੈਬਰਿਕ ਲੈ ਕੇ ਫਿਰ ਆਪਾਂ ਇਸ ਨੂੰ ਫੋਲਡ ਕਰਕੇ ਵਲ ਪਾਏ ਹੋਏ ਨੇ ਤੇ ਇਹ ਆਪਾਂ ਗਲੇ 'ਤੇ ਡਿਜ਼ਾਈਨ ਬਣਾ ਰਹੇ ਹਾਂ। ਆਹ ਦੇਖੋ ਜੀ, ਗਲੇ ਦੇ ਉੱਪਰ ਆਪਾਂ ਇਹ ਲਾ ਰਹੇ ਹਾਂ ਇਸ ਤਰੀਕੇ ਨਾਲ। ਆਹ ਦੇਖੋ ਜੀ, ਇਸ ਦੀ ਗੁਲਾਈ ਪਾ ਕੇ ਆਪਾਂ ਗਲੇ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਉੱਪਰ ਸੀਨ ਲਾ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਸੀਨ ਲਾਉਣ ਤੋਂ ਬਾਅਦ ਫਾਲਤੂ ਕੱਪੜਾ ਆਪਾਂ ਕਟਿੰਗ ਕਰ ਲਾਂਗੇ ਤੇ ਜਿਹੜਾ ਨੀਚੇ ਵਾਲਾ ਹਿੱਸਾ ਹੈ ਆਪਣਾ ਕਮੀਜ਼ ਦਾ, ਆਹ ਦੇਖੋ ਜੀ, ਇਹ ਆਪਾਂ ਫੋਲਡ ਕਰ ਲਾਂਗੇ। ਇਹ ਆਪਾਂ ਸੀਨ ਜਿਹੜੀ ਇਹ ਪੁੱਠੇ ਪਾਸੇ ਰੱਖ ਕੇ ਲਾਉਣੀ ਹੈ। ਜਿਹੜੀ ਆਪਾਂ ਇਹ ਉੱਪਰ ਰੱਖ ਕੇ ਸੀਨ ਲਾਈ ਹੋਈ ਹੈ, ਇਹ ਪੁੱਠੇ ਪਾਸੇ ਰੱਖ ਕੇ ਲਾਉਣੀ ਹੈ। ਫਿਰ ਇਸ ਨੂੰ ਆਪਾਂ ਸਿੱਧੇ ਪਾਸੇ ਇਸ ਤਰ੍ਹਾਂ ਫੋਲਡ ਕਰਾਂਗੇ। ਆ ਦੇਖੋ ਜੀ, ਥੋੜ੍ਹਾ ਜਿਹਾ ਆਪਾਂ ਨੀਚੇ ਵਾਲਾ ਕੱਪੜਾ ਵੀ ਉੱਪਰ ਰੱਖ ਰੱਖ ਕੇ ਫਿਰ ਸੀਨ ਲਾਉਣੀ ਹੈ। ਆਹ ਦੇਖੋ ਜੀ, ਗਲੇ ਦਾ ਥੋੜ੍ਹਾ ਹਿੱਸਾ ਆਪਾਂ ਨੀਚੇ ਵਾਲਾ ਵੀ ਲੈ ਕੇ ਤੇ ਇਸ ਦੇ ਉੱਪਰ ਉੱਪਰ ਇਸ ਤਰ੍ਹਾਂ ਆਪਾਂ ਸੀਨ ਲਾਉਣੀ ਆ। ਦੇਖੋ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਸੀਨ ਲਾਵਾਂਗੇ, ਬਿਲਕੁਲ ਹੀ ਫਿਨਿਸ਼ਿੰਗ ਆ ਰਹੀ ਹੈ, ਬਹੁਤ ਹੀ ਵਧੀਆ ਸਫਾਈ ਨਾਲ ਆਪਣਾ ਇਹ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਬਿਲਕੁਲ ਸੌਖੇ ਤਰੀਕੇ ਨਾਲ। ਹੁਣ ਆਪਾਂ ਬੈਕ ਸਾਈਡ ਤੇ ਆ ਦੇਖੋ ਜੀ, ਇਸ ਤਰ੍ਹਾਂ ਦੀ ਰੇਬ ਲਵਾਂਗੇ ਇੱਕ ਇੰਚ ਚੌੜੀ, ਉਸ ਨੂੰ ਫੋਲਡ ਕਰਕੇ ਆਪਾਂ ਗਲੇ ਦੇ ਉੱਪਰ ਇਸ ਤਰ੍ਹਾਂ ਰੱਖਾਂਗੇ। ਇਹ ਆਪਾਂ ਸਿੱਧੇ ਪਾਸੇ ਤੇ ਰੱਖ ਕੇ ਸੀਨ ਲਾਉਣੀ ਹੈ। ਆ ਦੇਖੋ ਜੀ, ਉਹ ਆਪਾਂ ਪੁੱਠੇ ਪਾਸੇ ਤੇ ਰੱਖ ਕੇ ਸੀਨ ਲਾਈ ਸੀ ਤੇ ਉੱਪਰ ਫਿਰ ਉਸ ਨੂੰ ਆਪਾਂ ਫੋਲਡ ਕੀਤਾ ਸੀ ਸਿੱਧੇ ਪਾਸੇ ਤੋਂ। ਇਹ ਆਪਾਂ ਸਿੱਧੇ ਪਾਸੇ ਤੋਂ ਰੱਖ ਕੇ ਸੀਨ ਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਇਸ ਨੂੰ ਫੋਲਡ ਕਰਕੇ ਥੋੜ੍ਹਾ ਜਿਹਾ ਆਪਾਂ ਨੀਚੇ ਵਾਲਾ ਹਿੱਸਾ ਵੀ ਉੱਪਰ ਰੱਖਾਂਗੇ ਤੇ ਇਹ ਆਪਣੀ ਪਾਈਪਿੰਗ ਦੀ ਤਰ੍ਹਾਂ ਨਜ਼ਰ ਆਊਗੀ। ਆ ਦੇਖੋ, ਫਿਰ ਇੱਕ ਸੀਨ ਆਪਾਂ ਮੋਟੇ ਬਖੇ ਨਾਲ ਇਸ ਦੇ ਉੱਪਰ ਲਾਵਾਂਗੇ, ਬਾਅਦ ਵਿੱਚ ਆਪਾਂ ਇਸ ਦੀ ਤਰਪਾਈ ਕਰ ਲਾਂਗੇ। ਫਿਰ ਇਸ ਨੂੰ ਆਪਾਂ ਇਸ ਸੀਨ ਨੂੰ ਆਪਾਂ ਬਾਅਦ ਵਿੱਚ ਉਧੇੜ ਵੀ ਸਕਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਇਹ ਗਲੇ ਤੇ ਬਹੁਤ ਹੀ ਵਧੀਆ। ਆਹ ਦੇਖੋ ਜੀ, ਬਿਲਕੁਲ ਹੀ ਸਫਾਈ ਨਾਲ ਆਪਣਾ ਇਹ ਗਲੇ ਦੀ ਜਿਹੜੀ ਆਪਾਂ ਪਾਈਪਿੰਗ ਨਜ਼ਰ ਆ ਰਹੀ ਹੈ। ਹੁਣ ਆਪਾਂ ਦੋਨੋਂ ਗਲੇ ਬਣਾ ਚੁੱਕੇ ਹਾਂ ਤੇ ਮੋਢੇ ਅਟੈਚ ਕਰਾਂਗੇ। ਅਗਲੇ ਪਿਛਲੇ ਹਿੱਸੇ ਦੇ ਦੋਨੋਂ ਮੋਢਿਆਂ ਤੇ ਆਪਾਂ ਸੀਣਾ ਲਾਵਾਂਗੇ ਤੇ ਇਹ ਆਪਣੀ ਉੱਪਰ ਵਾਲੀ ਪੇਟੀ ਆਪਣੀ ਬਣ ਕੇ ਤਿਆਰ ਹੋ ਜੂਗੀ। ਹੁਣ ਆਪਾਂ ਬਾਹਾਂ ਦੀ ਬਾਹਾਂ ਤੇ ਸਟਿਚ ਕਰਾਂਗੇ। ਆਹ ਦੇਖੋ ਜੀ, ਆਪਾਂ ਪੁੱਠੇ ਪਾਸੇ ਤੋਂ ਬਾਹਾਂ ਰੱਖ ਕੇ ਇਸ ਤਰ੍ਹਾਂ ਤੇ ਇਸ ਤੇ ਅੱਧੇ ਅੱਧੇ ਇੰਚ ਦੇ ਦੋ ਵਲ ਪਾਵਾਂਗੇ। ਆਹ ਦੇਖੋ ਜੀ, ਇੱਕ ਦੂਜੇ ਦੇ ਸਾਹਮਣੇ ਇਸ ਤਰ੍ਹਾਂ ਵਲ ਪਾਉਣੇ ਨੇ ਆਪਾਂ, ਦੋ ਵਲ ਇਸ ਤਰ੍ਹਾਂ ਪਾ ਕੇ। ਆਹ ਦੇਖੋ ਜੀ, ਇਹ ਆਪਾਂ ਪੁੱਠੇ ਪਾਸੇ ਤੋਂ ਇਸ ਤਰ੍ਹਾਂ ਵਲ ਪਾਵਾਂਗੇ ਤੇ ਬਾਅਦ ਵਿੱਚ ਆਪਾਂ ਇੱਕ ਇੰਚ ਚੌੜੀ ਆਪਾਂ ਇਸ ਤਰ੍ਹਾਂ ਦੀ ਪੱਟੀ ਲਵਾਂਗੇ, ਜਿਹੜਾ ਕਿ ਇਸ ਦੇ ਨਾਲ ਦਾ ਮਿਲਦਾ ਜੁਲਦਾ ਕੋਈ ਵੀ ਪਲੇਨ ਕੱਪੜਾ ਹੋਵੇ ਤਾਂ ਜ਼ਿਆਦਾ ਵਧੀਆ। ਤੇ ਇੱਥੇ ਆਪਾਂ ਸੀਨ ਲਾ ਦੇਵਾਂਗੇ। ਇਹ ਆਪਾਂ ਪੁੱਠੇ ਪਾਸੇ ਤੋਂ ਰੱਖ ਕੇ ਹੀ ਸੀਨ ਲਾਉਣੀ ਹੈ ਤੇ ਸਿੱਧੇ ਪਾਸੇ ਤੋਂ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ। ਜੇਕਰ ਆਪਾਂ ਸਿੱਧੇ ਪਾਸੇ ਤੋਂ ਫੋਲਡ ਕਰਕੇ ਸੀਨ ਲਾਵਾਂਗੇ ਤਾਂ ਉਸ ਦੀ ਸਫਾਈ ਜ਼ਿਆਦਾ ਆਊਗੀ।
ਪੁੱਠੇ ਪਾਸੇ ਤੋਂ ਇਸ ਦੀ ਸਫਾਈ ਨਹੀਂ ਆਉਂਦੀ ਬਿਲਕੁਲ ਵੀ। ਅਤੇ ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਪੁੱਠੇ ਪਾਸੇ ਤੋਂ ਸੀਨ ਲਾਵਾਂਗੇ, ਦੂਜੀ ਬਾਂਹ 'ਤੇ ਵੀ। ਅਤੇ ਇਸ ਤਰ੍ਹਾਂ ਆਪਾਂ ਇੱਕ ਪੱਟੀ ਬਣਾ ਕੇ ਆਪਾਂ ਉੱਪਰ ਸਟਿਚ ਕਰਾਂਗੇ ਅਤੇ ਸਿੱਧੇ ਪਾਸੇ ਤੋਂ ਰੱਖ ਕੇ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਸੀਨ ਲਾਵਾਂਗੇ। ਆਹ ਦੇਖੋ ਜੀ, ਅਤੇ ਜਿਹੜੇ ਆਪਣੇ ਸਿੱਧੇ ਪਾਸੇ 'ਤੇ ਵਲ ਨਜ਼ਰ ਆ ਰਿਹਾ, ਉਸ ਦੇ ਵਿੱਚ ਆਪਾਂ ਨਿੱਕੇ ਨਿੱਕੇ ਪੀਸ ਲਵਾਂਗੇ ਕੱਪੜੇ ਦੇ ਅਤੇ ਉਹਨਾਂ ਨੂੰ ਆਪਾਂ ਫੋਲਡ ਕਰਕੇ ਉਸ ਵਲ ਦੇ ਵਿੱਚ ਆਪਾਂ ਲਾਵਾਂਗੇ। ਆਹ ਦੇਖੋ ਜੀ, ਬਿਲਕੁਲ ਸਫਾਈ ਜੀ ਦੇ ਨਾਲ ਛੋਟੇ ਛੋਟੇ ਕੱਪੜੇ ਦੇ ਆਪਾਂ ਪੀਸ ਲਾਂਗੇ, ਜਿਹੜਾ ਕਿ ਇਸ ਪ੍ਰਿੰਟਡ ਕੱਪੜੇ ਦੇ ਨਾਲ ਮਿਲਦਾ ਜੁਲਦਾ ਪਲੇਨ ਕੱਪੜਾ ਕੋਈ ਵੀ ਲੈ ਕੇ ਆਪਾਂ ਇਸ ਤਰ੍ਹਾਂ ਦੇਖੋ ਜੀ, ਨਿੱਕਾ ਜਿਹਾ ਪੀਸ ਲੈ ਕੇ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਅਤੇ ਇਸ ਨੂੰ ਫਿਰ ਇੱਕ ਵਾਰ ਫੋਲਡ ਕਰਾਂਗੇ। ਆਹ ਦੇਖੋ ਜੀ, ਅਤੇ ਇਹ ਨਿੱਕੇ ਨਿੱਕੇ ਪੀਸ ਆਪਾਂ ਇਸ ਵਲ ਜਿਹੜਾ ਆਪਾਂ ਵਲ ਉੱਪਰ ਨਜ਼ਰ ਆ ਰਿਹਾ ਇਸ ਦੇ ਵਿੱਚ ਲਾਵਾਂਗੇ ਅਤੇ ਸੀਨ ਲਾ ਦਾਂਗੇ। ਇਹ ਆਪਾਂ ਦੋਨਾਂ ਸਾਈਡਾਂ 'ਤੇ ਤਿੰਨ ਤਿੰਨ ਨਿੱਕੇ ਨਿੱਕੇ ਪੀਸ ਆਪਾਂ ਬਣਾ ਕੇ ਵਿੱਚ ਸੀਨ ਲਾਵਾਂਗੇ। ਆ ਦੇਖੋ ਜੀ, ਕੱਪੜੇ ਦੇ ਹੀ ਨਿੱਕੇ ਨਿੱਕੇ ਪੀਸ ਆਪਾਂ ਫੋਲਡ ਕਰਕੇ ਸੀਨ ਲਾ ਕੇ ਇਸ ਦੇ ਵਿੱਚ, ਇਸ ਵਲ ਦੇ ਵਿੱਚ ਲਾਵਾਂਗੇ। ਇਹ ਆਪਣਾ ਨਿੱਕਾ ਜਿਹਾ ਫਲਾਵਰ ਬਣੂਗਾ ਅਤੇ ਬਾਂਹ ਦੇ ਉੱਪਰ ਛੋਟਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਆਹ ਦੇਖੋ ਜੀ, ਅਤੇ ਦੂਜੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਹੀ ਬਣਾ ਕੇ ਤਿਆਰ ਕੀਤੀ ਹੋਈ ਹੈ ਬਾਜੂ। ਅਤੇ ਹੁਣ ਆਪਾਂ ਇਹ ਨੀਚੇ ਵਾਲਾ ਹਿੱਸਾ ਉੱਪਰ ਵਾਲੀ ਪੇਟੀ ਦੇ ਨਾਲ ਅਟੈਚ ਕਰਾਂਗੇ। ਆਹ ਦੇਖੋ ਜੀ, ਇਹ ਆਪਾਂ ਵਿਚਾਲਾ ਵਿਚਾਲੇ ਰੱਖ ਕੇ ਥੋੜ੍ਹਾ ਥੋੜ੍ਹਾ ਕੱਪੜਾ ਆਪਾਂ ਢਾਈ ਢਾਈ ਇੰਚ ਕੱਪੜਾ ਜਿਹੜਾ ਉਹ ਰੱਖ ਕੇ ਸਿੱਧੀ ਸੀਨ ਲਾਵਾਂਗੇ ਅਤੇ ਬਾਅਦ ਵਿੱਚ ਸਾਈਡਾਂ 'ਤੇ ਆਪਾਂ ਜਾ ਕੇ ਤਿੰਨ ਤਿੰਨ ਵਲ ਪਾਉਣੇ ਨੇ। ਆਹ ਦੇਖੋ ਜੀ, ਸਾਈਡਾਂ 'ਤੇ ਤਿੰਨ ਤਿੰਨ ਵਲ ਪਾਉਣੇ ਨੇ। ਵਿਚਾਲੇ ਆਪਾਂ ਢਾਈ ਢਾਈ ਇੰਚ ਕੱਪੜੇ ਨੂੰ ਸਿੰਪਲ ਸੀਨ ਲਾਉਣ ਤੋਂ ਬਾਅਦ ਸਾਈਡਾਂ 'ਤੇ ਆਪਾਂ ਤਿੰਨ ਤਿੰਨ ਵਲ ਪਾਉਣੇ ਨੇ ਅਤੇ ਇਸ ਤਰ੍ਹਾਂ ਆਪਣਾ ਜਿਹੜਾ ਕਮੀਜ਼ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਊਗਾ। ਇਹ ਆਪਾਂ ਉੱਪਰ ਵਾਲੀ ਪੇਟੀ ਦੇ ਨਾਲ ਨੀਚੇ ਵਾਲਾ ਹਿੱਸਾ ਜਿਹੜਾ ਉਹ ਅਟੈਚ ਕਰ ਰਹੇ ਹਾਂ ਅਤੇ ਇਸ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਸੀਨ ਲਾਵਾਂਗੇ। ਆ ਦੇਖੋ ਜੀ, ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਸੀਨ ਲਾਵਾਂਗੇ ਅਤੇ ਬਾਹਾਂ ਅਟੈਚ ਕਰਾਂਗੇ। ਹੁਣ ਆਪਾਂ ਮੋਢੇ ਦੇ ਨਾਲ ਬਾਹਾਂ ਅਟੈਚ ਕਰਕੇ ਸੀਨ ਲਾ ਰਹੇ ਹਾਂ।
ਫਿਰ ਆਪਾਂ ਸਾਰੀ ਸੀਨ ਇਕੱਠੀ ਲਾਵਾਂਗੇ। ਆਹ ਦੇਖੋ ਜੀ, ਕਮੀਜ਼ ਦੀ ਸਾਰੀ ਸੀਨ ਜਿਹੜੀ ਹੈ ਉਹ ਇਕੱਠੀ ਲਾਵਾਂਗੇ ਦੋਨਾਂ ਪਾਸੇ, ਤੇ ਇਸ ਤਰ੍ਹਾਂ ਆਪਣਾ ਜਿਹੜਾ ਕਮੀਜ਼ ਹੈ ਉਹ ਬਣ ਕੇ ਤਿਆਰ ਹੋ ਜਾਊਗਾ। ਆਹ ਦੇਖੋ ਜੀ, ਇਹ ਵਲਾਂ ਵਾਲਾ ਕਮੀਜ਼ ਹੈ ਤੇ ਬਣ ਕੇ ਇਹ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਬਿਲਕੁਲ ਸੌਖੇ ਤਰੀਕੇ ਨਾਲ ਬਣਾ ਕੇ ਆਪਾਂ ਇਸ ਨੂੰ ਤਿਆਰ ਕੀਤਾ ਹੋਇਆ। ਹੁਣ ਆਪਾਂ ਜਿਹੜੇ ਸਾਈਡਾਂ ਵਾਲੀ ਸੀਨ ਹੈ ਉੱਥੇ ਵੀ ਕੱਪੜਾ ਫੋਲਡ ਕਰਕੇ ਆਪਾਂ ਇਸ ਤਰ੍ਹਾਂ ਸੀਨ ਲਾ ਦਾਂਗੇ। ਚਾਕਾਂ ਵਾਲੀ ਸੀਨ, ਨੀਚੇ ਘੇਰ ਵਾਲੀ ਸੀਨ, ਕੱਪੜਾ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਸੀਨਾ ਲਾਵਾਂਗੇ। ਆ ਦੇਖੋ ਜੀ, ਬਰੀਕ ਬਰੀਕ ਆਪਾਂ ਕੱਪੜਾ ਫੋਲਡ ਕਰਨਾ, ਕਿਉਂਕਿ ਆਪਾਂ ਇਹ ਸੀਨ ਹੀ ਲਾਉਣੀ ਹੈ, ਇੱਥੇ ਆਪਾਂ ਤਰਪਾਈ ਨਹੀਂ ਕਰਨੀ। ਤੇ ਇੱਥੇ ਆਪਾਂ ਬਿਲਕੁਲ ਬਰੀਕ ਜਿਹਾ ਕੱਪੜਾ ਰੱਖ ਕੇ ਸੀਨ ਲਾਉਣੀ ਹੈ ਤੇ ਇਸ ਤਰ੍ਹਾਂ ਆਪਣੀ ਫਿਨਿਸ਼ਿੰਗ ਸਫਾਈ ਬਹੁਤ ਆਊਗੀ। ਆ ਦੇਖੋ ਜੀ, ਕੱਪੜਾ ਇਸ ਤਰ੍ਹਾਂ ਫੋਲਡ ਕਰਕੇ ਘੇਰੇ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਦੋਨਾਂ ਘੇਰਿਆਂ ਤੇ ਸੀਨ ਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਕਮੀਜ਼ ਜਿਹੜਾ ਉਹ ਬਣ ਕੇ ਤਿਆਰ ਹੋ ਜਾਊਗਾ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਪੰਜ ਮਿੰਟ 'ਚ ਆਪਾਂ ਇਹ ਕਮੀਜ਼ ਬਣਾ ਕੇ ਤਿਆਰ ਕਰ ਸਕਦੇ ਹਾਂ। ਆ ਦੇਖੋ ਜੀ, ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਗਲੇ ਤੇ ਤੇ ਬਾਹਾਂ ਤੇ ਡਿਜ਼ਾਈਨ ਬਣਾਇਆ ਹੋਇਆ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ। ਇਸ ਕਮੀਜ਼ ਨੂੰ ਆਪਾਂ ਦੋ ਤਿੰਨ ਮਿੰਟ ਦੇ ਵਿੱਚ ਬਣਾ ਕੇ ਤਿਆਰ ਕੀਤਾ ਹੋਇਆ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।